ਉਹ ट्रैक्टर फस गया गौरव का।
ਤਗੜਾ।
हैं?
ਹੈਵੀ ਡਰਾਈਵਰ ਬੈਠੇ ਪਰਾਂ, ਹੈਵੀ ਡਰਾਈਵਰ ਬਤਾਓ।
ਰਾਤ ਨੂੰ ਨਾ ਹਵਾ ਚੱਲ ਗਈ ਬਾਈ ਠੰਡੀ ਠੰਡੀ, ਨਹੀਂ ਦਿਨ ਮਾ ਤਾਂ ਬੁਰਾ ਹਾਲ ਹੋ ਰਿਹਾ, ਲੂੰ ਚੱਲ ਰਹੀ ਸੀ, ਪਰ ਰਾਤ ਨੂੰ ਠੰਡੀ ਠੰਡੀ ਹਵਾ ਚੱਲ ਰਹੀ ਆ। ਥੋੜਾ ਬੜਿਆ ਕਿਸ ਤਰ੍ਹਾਂ ਦਾ ਸੀ ਟੁੰਟੀ ਦੀ।
ਇਹ ਤਾਂ ਨਹੀਂ ਹੋਣੀ ਸੀਰੇ ਦਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਹਮੇ ਸਾਰੇ ਹੋਣਗੇ ਵਧੀਆ, ਆਲ ਗੁੱਡ, ਆਪਾਂ ਹੀ ਵਧੀਆ ਬਾਈ। ਬਾਕੀ ਮਿੱਤਰੋ, ਓਏ ਗਰਮੀ ਕਿੰਨੀ ਕੁ ਪੜ ਰਹੀ ਹੈ ਬਾਈ, ਪੂਰੀ ਪੜ ਰਹੀ ਗਰਮੀ ਦਾ ਬਾਈ। ਬਾਕੀ ਮਿੱਤਰੋ, ਟਰੈਕਟਰ ਨਾ ਲੈ ਕੇ ਜਾ ਰਹੇ ਆ ਆਪਣੀ ਨਾ ਜਿਹੜੀ ਗੱਡੋ ਆ, ਜਿਹੜੀ ਦੂਸਰੀ ਬਣਾਈ ਹੋਈ ਯਾਰ, ਉਹ ਟਰਾਲੀ ਮੈਟਰੋ ਵੀ ਕਹਿੰਦੇ ਆ ਇਸ ਨੂੰ, ਤਾਂ ਉਹ ਪੈਂਚਰ ਹੋ ਰਹੀ ਆ ਬਾਈ। ਤਾਂ ਫਿਰ ਮਾਂ ਲੋੜ ਪੜਦਾ ਯਾਰ, ਕਿਆ ਮਨ ਘੜੀ ਮਨ ਜਾਣਾ ਪੜਦਾ, ਔਰ ਪੈਂਚਰ ਹੋਈ ਟੂਬ ਮਾ ਕੜੀ ਇਕੱਠੀ ਹੋ ਜਾ ਅੰਦਰ, ਉਹ ਟੂਬ ਵੀ ਪੜ ਜਾ, ਕੋਈ ਹੋਰ ਨੁਕਸਾਨ ਵੀ ਕਰਾ ਲੈ, ਮੈਂ ਉਸਕਾ ਪੈਂਚਰ ਲਵਾ ਲਿਆ। ਇੱਕ ਟਰੈਕਟਰ ਕੀ ਬੈਟਰੀ ਪਤਾ ਨਹੀਂ ਚਾਰਜ ਨਹੀਂ ਹੋ ਰਹੀ। ਵੈਸੇ ਤਾਂ ਅਲਟਰਨੇਟਰ ਪੂਰਾ ਕੰਮ ਕਰ ਰਿਹਾ, ਪਰ ਬੈਟਰੀ ਵਿੱਚ ਜਾਨ ਨਹੀਂ ਰਹੀ, ਕਿਉਂਕਿ ਜਦ ਆਪਾਂ ਨੇ ਬੈਟਰੀ ਪਵਾਈ ਸੀ, ਜਦ ਆਪਾਂ ਨੇ ਡੈਕ ਲਵਾਇਆ ਦਾ ਬਾਈ, ਉਹ ਹੋ ਗਈ ਦੋ ਹਜ਼ਾਰ ਬਾਈ ਕੀ ਗੱਲ ਹੋ ਗਈ, ਮਤਲਬ ਦੋ ਸਾਲ ਹੋ ਗਏ ਬਾਈ, ਦੋ ਸਾਲ ਮੈਂ ਬੈਟਰੀ ਖਤਮ ਕਰ ਦਿੱਤੀ, ਕਿਉਂਕਿ ਡੈਕ ਵੀ ਚੱਲਣਾ ਨਾ, ਡੈਕ ਪਾਵਰ ਜ਼ਿਆਦਾ ਲਏ ਆ, ਕੋਈ ਆਪਣਾ ਅਲਟਰਨੇਟਰ ਬਾਈ ਛੋਟਾ ਆ, ਤੋ ਤਾਂ ਕਰਕੇ। ਬਾਕੀ ਦੇਖਾਂ ਸਟਾਰਟ ਕਰਕੇ ਜੇ ਹੋ ਜਾ, ਹੋ ਗਿਆ। ਪਰ ਬੈਟਰੀ ਥੋੜੇ ਦਿਨ ਕੱਢਾਗੀ, ਜਿਹੜੀ ਨਾ ਚਾਰਜ ਮੰਗਣ ਲੱਗੀ ਨਾ, ਅੰਦਰ ਨਾ ਇਸਕੇ ਲਿਖਿਆ ਹੁਆ ਬਾਈ ਬੈਟਰੀ ਕੇ ਅੰਦਰ ਚਾਰਜ ਮੰਗ ਰਹੀ ਆ ਬੈਟਰੀ। ਸਵੇਰੀ ਮੈਂ ਟਰੈਕਟਰ ਲੈ ਗਿਆ ਤਾਂ ਕਹੀਂ, तो ਧੱਕਾ ਕਰਕੇ ਸਟਾਰਟ ਹੋਇਆ ਤਾ ਬੇਚਾਰਾ। ਮਿਸਤਰੀ ਭਾਈ ਆ। ਹੂੰ ਹਾਂ, ਬਾਹਰਲਾ ਟਾਇਰ ਹੋਆ।
ਫਿਰ ਅੱਗੇ ਨੂੰ ਕਰ ਲਓ ਹੋਰ।
ਹੋਰ ਕਲੋਂ ਟਰੈਕਟਰ ਕਹਾਂ ਖੜਾ ਫਿਰ, ਜਾ ਉਰਾ ਲਾ ਦੂੰ।
ਅੱਗੇ ਲੈ ਕੇ ਬੈਕ ਕਰਦੇ ਆ ਹੋਰ।
ਆਹੋ, ਟਾਇਰ ਤਾਂ ਨਵੇਂ ਆ, ਪਤਾ ਨਹੀਂ ਕਿਆ ਚੱਕਰ ਹੋਇਆ, ਕਿਆ ਲੜਿਆ ਕਿਆ ਨਹੀਂ। ਬਾਕੀ ਇਸ ਨੂੰ ਇੱਕ ਸਾਲ ਹੋ ਜਾਏਗਾ ਬਾਈ ਦਸ ਜੂਨ ਨੂੰ। ਇੱਕ ਦੂਸਰੀ ਬਣਾਈ ਦੀ, ਉਹ ਬਾਅਦ ਵਾਲੀ ਆ। ਟਾਇਰ ਤਾਂ ਨਵੇਂ ਤੇ ਸੋ। ਬਾਕੀ ਟਾਇਰਾਂ की दो साल की गारंटी, पता नहीं एक साल की गारंटी है, जे पट जा ਤਾਂ। ਪੈਂਚਰ की कोई गारंटी नहीं। पहले ये उतारना पड़ेगा चप्पू सा इसका उधर के ये उतारना पड़ेगा ना।
ਅੱਠ ਨਟੀ ਅੱਬਾ ਹੈ ਨਾ, ਅੱਠ ਨਟੀ ਆ। ਹੂੰ ਫਿਰ इसमें भी ना रिम कड़े वाला होना है। अच्छा, माँ छोटा रिम कदी ना हो इस तरह। हवा भी चेक कर दी चार माँ, हवा का भी नहीं पता कब चेक हुई होनी, जिद्दन की आई है बेचारी। हम्म ये कैसे है क्या इसके गैल गैल लगे हुआ है, पंचर होगा, नट लगे हुआ है ना, लगे हुए थोड़ा बड़ा किस तरह दा सी टुंटी दी
ਇਹ ਤਾਂ ਨਹੀਂ ਹੋਣੀ ਸਿਰੇ ਤੱਕ ਗਈ
यार गई होनी अंदर तक टुंटी टुंटी के बेरी है है होए इस तरह कहते हम बंदा बंदे के बैरी दस टुंटी ने अपना ही वाह कर लिया जहाँ रहा सारा दिन। किस तरह देख ले एक कड़े में टिका रहा है, निकलता नहीं कुछ नहीं, किस तरह फस जाना। लग गया पंचर। लो मित्रों पंचर तो लग गया भाई, बट ना इसकी ना भाई बाहरली लाइटां चल रही है, अंदरली पक्खे पुक्खे नहीं चल रहे हैं। हाँ जी तो ना अंदरले ना पक्खे नहीं चल रहे भाई। तो मां इलैक्ट्रीशियन आऊगा अपना ढाबे पर ना, मां इलैक्ट्रीशियन नूं देखा यार, जे होया तो पक्खे जे ला लें, क्योंकि गर्मी हो गई, हुम्मस हो जाए यार अंदर बहुत। लो ओ भाई ट्रैक्टर फंस गया गौरव का।
ਉਹ ਤਗੜਾ ਇਹ ਮੈਂ ਫੜ ਲਾਇਆ ਜੋ
हैं आजा आजा,
ਉਹ ਠੰਡਾ ਪੀ ਲੈ ਪਹਿਲਾਂ ਮਰ ਲੈ ਭੈਣ।
ना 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 ठंडा ठंडा पहला वो कोई नहीं,
ਉਹ ਭੈਣ ਠੰਡਾ ਪੀਣਾ, ਉਹ ਠੰਡਾ ਪੀਵਾਂਗੇ ਯਾਰ ਪਹਿਲਾਂ।
पहला कट का पीए करा ठंडा का वा कर का पीए करा, निकलदा नहीं।
ਉਹ ਨਿਕਲਦਾ ਨੇ ਨਾ।
फसे हुए किस तरह आए हो?
ਬਾਬਾ ਦੇ ਭੈਣ ਚੋ ਕੱਢ ਉਹ ਡਰਾਈਵਰ ਜ਼ਿਆਦਾ ਬੜਾ ਬੈਠਾ ਦਾ ਉੱਪਰ ਦੇਖ ਕੇ ਉਹ ਦੇਖ।
चल उरा कट का पी ले चौमा भैन चोद। अच्छा
ਠੰਡੀ ਗੱਲ ਬਾਹਰ ਰੱਖਿਆ ਇਹਨੇ ਬੱਚਾ। ਉਹ ਹੈਵੀ ਡਰਾਈਵਰ ਬੈਠੇ ਪਰਾਂ, ਉਹ ਹੈਵੀ ਡਰਾਈਵਰ ਬਿਠਾਓ।
ਪਾਗਲਾ ਸਮਾਂ
ਉਹ ਆ ਜਾ ਹੈਵੀ ਡਰਾਈਵਰ।
ਟਰੈਕਟਰ ਭਾਈ ਜ਼ਿਆਦਾ ਫਸ ਰਿਹਾ ਟਰੈਕਟਰ, ਕਿਉਂਕਿ ਨਾ ਤਲਾ ਗਾਰਾ ਹੋਇਆ ਪੜਾ। ਮਸ਼ੀਨ ਨਾਲ ਕਢਾਵਾਂਗੇ ਟਰੈਕਟਰ। ਮੈਂ ਨਾ ਨਾ ਖੇਤ ਬੰਨ ਦੇ ਉਰੀ ਮਾਂ ਨੇੜੇ ਕੇ ਆਇਆ ਹੋਇਆ, ਚੱਲ ਖੇਤ ਪਾ ਲੂੰਗਾ।
ਬਾਈ ਨਾ ਹੈਰੋਂ ਲੈ ਕੇ ਆਇਆ ਤਾ ਚਰੀ ਬੀਜਣੀ ਦੀ, ਬਟ ਖੇਤ ਤਾਂ ਗਿੱਲਾ, ਤਾਂ ਬਾਈ ਵਾ ਖੇਤ ਬਾਹ ਨਹੀਂ ਹੋਇਆ। ਮੈਂ ਹੈਰੋਂ ਉਰੀ ਛੋੜ ਦੇ, ਮੈਂ ਇੰਨਾ ਖੇਤ ਵਾਹ ਲੂਆਂ ਜਿੰਨੇ ਕ ਬਾਹ ਹੋਏ ਮਹਾ, ਫਿਰ ਦੇਖ ਲੈਂਗੇ। ਮਾਂ ਨਹੀਂ, ਖੇਤ ਤਾਂ ਵਧੀਆ ਪੱਟ ਰਹੇ ਆ ਬਾਈ, ਦੇਖੋ। ਬਾਕੀ ਮਿੱਤਰੋ, ਆਪਾਂ ਨੇ ਨਾ ਕੋਈ ਅੱਗ ਉੱਗ ਨਹੀਂ ਲਾਈ ਖੇਤਾਂ ਮਾ ਨਾ ਤਾਂ ਯਾਰ ਲੋੜ ਬੜਾ ਅੱਗ ਕੀ ਵੀ ਕਾਹਨੂੰ ਵਾ ਕਰਨਾ ਆ, ਉਹੀ ਬੇਵਜਾ ਆਪਾਂ ਤਾਂ ਪਹਿਲਾਂ ਵੀ ਪਰਾਲੀ ਵੀ ਦੇਖੋ ਸੁਪਰ ਸੀਡਰ ਗੱਲ ਦੋ ਦੋ ਹਜ਼ਾਰ ਰੁਪਏ ਬਹਾਈ ਦੇਗਾ ਉਸਕੀ, तो उसका फायदा क्या होया जे ਅੱਗੋਂ ਲਾਣੀ ਪੜ ਗਈ फिर तो सुपर सीडर गल ਬੀਜਣੇ का कोई मतलब नहीं है भाई जे ਅੱਗੋਂ ਲਾਣੀ हुआ। बाकी किसी ने मोटर चलाई यार, गिल्ला कर दिया। बाकी खेत तो ऐसे कैसे पट रहे हैं, थोड़े थोड़े बा दूंगा, फिर जब ਮੀਂਹ ਮੂੰਹ ਪੜਾਗਾ ਨਾ ਕਦੀ, फिर कर लेंगे ਇਹਨੂੰ ਸੈੱਟ ਬੈਟ। ਮਿੱਤਰੋ, ਜਦ ਵੀ ਨਾ ਬਾਈ ਜ਼ਿਮੀਦਾਰਾਂ ਨੂੰ ਬੇਨਤੀ ਆ ਬਾਈ, ਜ਼ਿਮੀਦਾਰ ਬੋਤਲ ਲਿਆਵਾਂ ਯਾਰ ਨਾ, ਉਹ ਨਾ ਫਿਰ ਗਰਮ ਹੋ ਜਾ ਪਾਣੀ। ਐਸੀ ਬੋਤਲ ਲਓ ਬਾਈ, ਬਹੁਤ ਕੰਮ ਹੈਗਾ। ਠੰਡਾ ਪਾਣੀ ਜਿਸ ਤਰ੍ਹਾਂ ਰੱਖਾਂਗੇ ਉਸ ਤਰ੍ਹਾਂ ਰਾਹ ਚਾਰ ਪੰਜ ਸੌ ਕੀ ਹਵਾ ਯਾਰ, ਇੱਕੋ ਵਾਰੀ ਲੱਗ ਜਾਣਾ। ਪਰ ਨਹੀਂ ਉਹ ਬਾਹਰ ਛੋੜਨ ਜਾਗਦੇ ਕੋਈ ਚੱਕੋ ਲੈ ਜਾ, ਕਿਉਂਕਿ ਮਾੜੇ ਯਾਰ ਦੋਸਤ ਮਾਰ ਲੈ ਜਾ ਬਾਈ। ਖੇਤ ਕਦ ਕਾ ਬਾਹਰ ਆ, ਮੈਂ ਕਿਹਾ ਚਾਹ ਪਾਣੀ ਕੋਈ ਪਿਲਾ ਦੇ, ਹੀ ਪਾਇਆ ਆਇਓ ਬਾਈ। ਤੇ ਉਹ ਪਾਣੀ ਤੇ ਤਾਂ ਬੰਦਾ ਪਿਆਸਾ ਨਾ ਮਾਰਾ, ਚਾਹ ਤਾਂ ਚੱਲ ਮਿਲਾ ਨਾ ਮਿਲਾ, ਉਹ ਤਾਂ ਲੱਗ ਬਾਤ ਆ ਬਾਈ। ਬਾਕੀ ਹੈਰੋਂ ਬਾਈ ਸਾਰਿਆਂ ਦਾ ਮਾਰਵਾ ਟੋਟਲ ਜਿਤਨੇ ਵੀ ਬੰਦੇ ਆ ਬਾਈ, ਇਹ ਤਾਂ ਗੌਰਵ ਕੇ ਹੈਰੋਂ ਆ, ਜਿਤਨੇ ਵੀ ਹੈ ਨਾ ਮਾਰੇ ਆਪਣੇ ਗੁੱਜਰਾਂ ਨਾ, ਜਿਤਨੇ ਦਸ ਵੀਹ ਵੀਹ ਘਰਾਂ ਸਾਰਿਆਂ ਦਾ ਅੱਠ ਕੀ ਹੈਰੋਂ ਆ ਬਾਈ। ਬੜੀ ਹੈਰੋਂ ਨਹੀਂ ਹੈ, बड़ी हैरों का भी कटना पड़ा कट्टा आपको अक चपड़ा पड़ा बड़ी हैरों का, बड़ी हैरों का स्वाद देखना कैसी चला नजारेदार करना। बाकी छोटी तो चलाए रहे हैं। ਸੁੱਕੇ ਖੇਤ ਬਾਣੇ ਵਾ ਬਾਈ, ਖੇਤ ਤਾਂ ਚਲੋ ਠੀਕ ਪੱਟ ਰਹੇ ਆ ਜਿਹੜੇ ਪੱਟ ਰਹੇ ਆ, ਬਟ ਧੂੜ ਕਰਦਾ ਬਹੁਤ ਉੱਡ ਰਿਹਾ ਬਾਈ, ਕਿਉਂਕਿ ਮੀਂਹ ਮੂੰਹ ਪੜਾਗਾ ਫਿਰ ਸਹੀ ਵਾਹ ਜਾਵਾਂਗੇ। ਇਸ ਤੋਂ ਸਿਰਫ ਨਾ ਮੈਂ ਇੱਕ ਇੱਕ ਪਾਰਟ ਕੱਢ ਦੇਣੀ ਆ। ਵੈਸੇ ਮੈਂ ਸੋਚ ਰਿਹਾ ਇਹਨੂੰ ਦੋ ਹੋਰ ਲਾ ਦੂੰ ਵੀ ਕੰਪਿਊਟਰ ਕਰਾ ਮਰਾ ਦੂੰਗਾ, ਬਟ ਨਾ ਕਬਾੜ ਵੀ ਜ਼ਿਆਦਾ ਆ, ਮਹਾ ਮੀਂਹ ਪੜ ਜਾਣ ਦੇ, ਇੱਕ ਵਾਰੀ ਦੁਬਾਰਾ ਹੈਰੋ ਬਿਰ ਜਾਗੀ, ਫਿਰ ਇਸ ਕੰਪਿਊਟਰ ਕਰਾ ਲਵਾ ਦੇਂਗੇ। ਔਰ ਖੇਤ ਵੀ ਉਹ ਵੀ ਜਿਹੜਾ ਕਬਾੜ ਆਇਆ ਜੋ ਵੀ ਪੜ ਜਾਗਾ ਇੱਕ ਵਾਰੀ ਬਾਈ ਦੁਬਾਰਾ।
ਬਾਕੀ ਉਹ ਤਾਂ ਠੀਕ ਚੱਲ ਰਹੀ, ਕੋਈ ਚੱਕਰ ਨਹੀਂ ਹੈ। ਪਰ ਮੈਂ ਯਾਰ ਦੁਬਾਰਾ ਵੜ ਜਾਏਗਾ ਜਾਗਾ ਨਾ, ਫਿਰ ਸੈੱਟ ਆਵਾਗਾ ਉਹ ਦੁਬਾਰਾ, ਕਿਉਂਕਿ ਸੁੱਕੇ ਗਏ ਸਮਾਰ ਕਾ ਨਾ ਬਣਦੇ ਨਹੀਂ ਆਇਆ ਫਿਰ। ਡੋਲ ਮਾਰੇ ਨਾ ਬਾਈ, ਮੋਟੇ ਮੋਟੇ ਚੂਹੇ ਨਿਕਲ ਰਹੇ, ਦੇਖੋ। ਹੈਲੋ, ਉਹ ਦੇਖੇ, ਕਿਉਂਕਿ ਡੋਲਾਂ ਬਾਈ ਨਹੀਂ ਪੜੇ ਤੇ ਨਾ ਨੇ ਚੂਹੇ। ਉਹ ਦੇਖੋ ਵਿਚਾਰਿਆਂ ਘਰ ਉੱਜੜ ਗਏ ਯਾਰ। ਦਿਮਾਗ ਤਾਂ ਰਿਹਾ ਸਾਰੇ ਬੜੇ ਔਖੇ ਤੇ ਡੋਲਾਂ ਨਾ, ਕਿਉਂਕਿ ਡੋਲਾਂ ਪੜੀ ਹੋਵਾ ਨਾ ਬਾਈ, ਸਾਰੇ ਮੈਂ ਹੋ ਗਏ ਵਿਚਾਰੇ। ਚਲੋ ਕੋਈ ਨਹੀਂ ਭਈਆ, ਉਹ ਪਰਾਂ ਹੋ ਜਾ, ਪਰਾਂ ਹੋ ਜਾ ਸਾਲੇ, ਖੈਰੋਂ ਕੇ ਤਲਾ ਆ ਜਾਏਗਾ। ਹੁੰਦਾ ਹੁੰਦਾ ਹੋ ਰਿਹਾ। हाँ जमिया, क्या लेके आती है? साली हवा कैसे काम की जा रही है ना, ठंडी ठंडी। ये क्या हो गया?
ਕਹਿ ਦੇਣਾ ਤੈਨੂੰ ਤੇ ਆਪਾਂ ਸਾਰਾ ਕੁਝ ਖੇਤ ਵਿੱਚ ਪਹੁੰਚ ਜਾਏਗਾ।
ना
ਤੰਨੇ ਪਰ ਟਰੈਕਟਰ ਨਹੀਂ ਰੋਕਣਾ ਤੈਨੇ, ਫਿਰ ਵੀ ਟਰੈਕਟਰ ਰੋਕ ਦਿਆ।
ऐसे चाह पानी भी ना पीऊं, ठंडा भी ना पीऊं
ਉਹ ਪਰਲੇ ਖੇਤਾਂ ਮਗ ਜਾ ਵਿਸ਼ਾਲ ਕਹਿੰਦੇ।
ਨਾ ਬਸ ਪਰ ਨੀਚੇ ਚਲਾ ਜਾ, ਇਸ ਤੋਂ ਬਾਅਦ ਪਰ ਮੇਰੇ ਪਿੰਡ ਵਾਲਾ ਲੱਗ ਜੀ, ਮੇਰੇ ਖੇਤ ਬਾਅਦ ਹੀ ਤੰਨੇ ਟਰੈਕਟਰ ਨਹੀਂ ਰੋਕਣਾ ਹੈ।
है।
ਰੋਟੀ ਆ ਗਈ, ਹਾਂ, ਰੋਟੀ ਆ ਗਈ, ਠੰਡਾ ਆ ਗਿਆ, ਸਾਰਾ ਕੁਝ ਉਰੀ ਆ
सारी रात सारे दिन है।
ਨਾ ਨਾ, ਤੂੰ ਸੂਰਜ ਚੜਦਾ ਫਿਰ ਰੋਕ ਲੈ।
ਜਾਏਗਾ। ਬਾਰਾਂ ਇੱਕ ਵਜੇ ਦੇ ਬਾਅਦ ਤੇ ਆਪਾਂ ਚਾਹ ਵੀ ਆ ਜਾਏਗੀ ਉਰੀ।
अच्छा,
ਹਾਂ, ਪਰ ਟਰੈਕਟਰ ਨਹੀਂ ਰੋਕਿਆ ਤੰਨੇ।
ओहो गलती होगी, सॉरी सॉरी सर।
ਚੱਲ ਫਟਾਫਟ ਪੀ ਕੇ ਚੜ ਜਾ ਸਾਰਾ ਟਰੈਕਟਰ।
तो देख इधर भी आ गया। ओ छोटू, ओ भाजा भाजा। ਹੁਣ ਨਾ ਹਵਾ ਚੱਲ ਗਈ ਬਾਈ ਠੰਡੀ ਠੰਡੀ। ਨਹੀਂ ਦਿਨ ਮਾ ਤਾਂ ਬੁਰਾ ਹਾਲ ਹੋ ਰਿਹਾ, ਲੂੰ ਚੱਲ ਰਹੀ ਸੀ, ਪਰ ਰਾਤ ਨੂੰ ਠੰਡੀ ਠੰਡੀ ਹਵਾ ਚੱਲ ਰਹੀ ਆ। ਦਿਨ ਮਾ ਤਾਂ ਲੂੰ ਚਲਾ ਬਾਈ, ਮੂੰਹ ਭੁੱਕ ਜਾ, ਟਰੈਕਟਰ ਵੀ ਗਰਮ ਹੋਣ ਲੱਗ ਜਾ। ਇੱਧਰ ਬਾਈ ਗੌਰਵਾਰ ਲੱਗੇ ਰਹੇ ਆ, ਖੇਤਾਂ ਭਰਤ ਪਾਉਣ ਲੱਗ ਰਹੇ, ਆਪਣਾ ਤਾਂ ਕੰਮ ਨਿਬੜ ਗਿਆ ਤਾਂ। ਲਓ ਮਿੱਤਰੋ, ਆਪਾਂ ਤਾਂ ਆ ਗਏ ਘਰਾਂ ਬਾਈ। ਬਾਕੀ ਮਿੱਤਰੋ ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.